ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਹੈ। ਟੋਰਾਂਟੋ ਦੇ ਦੋ ਕਸਬਿਆਂ ਦੇ ਧਾਰਮਿਕ ਸਥਾਨਾਂ ਦੇ ਆਸ-ਪਾਸ ਪ੍ਰਦਰਸ਼ਨ ਤੇ ਪਾਬੰਦੀ ਲਾਉਣ ਵਾਲਾ ਪ੍ਰਸਤਾਵ ਪਾਸ ਕੀਤਾ। ਗ੍ਰੇਟਰ ਟੋਰਾਂਟੋ ਏਰੀਆ ਦੇ ਦੋ ਕਸਬਿਆਂ ਨੇ ਬੁੱਧਵਾਰ ਨੂੰ ਧਾਰਮਿਕ ਸਥਾਨਾਂ ਦੇ ਆਸ-ਪਾਸ ਪ੍ਰਦਰਸ਼ਨ ਦੇ ਪ੍ਰਬੰਧੀ ਪਾਬੰਦੀ ਲਾਉਣ ਦੇ ਮਤੇ ਨੂੰ ਪਾਸ ਕਰਦਾ। ਚਾਰ ਨਵੰਬਰ ਨੂੰ ਕੈਨੇਡਾ ਦੇ ਬਰੈਂਪਟਨ ਵਿੱਚ ਹੋਏ ਖਾਲਿਸਤਾਨੀ ਹਮਲੇ ਤੋਂ ਬਾਅਦ hindu sabha mandir ਦੇ ਬਾਹਰ ਭਾਰੀ ਭੀੜ ਇਕੱਠੀ ਹੋਈ ਤੇ ਚਾਰ ਨਵੰਬਰ ਨੂੰ ਕੈਨੇਡਾ ਦੇ ਬਰੈਂਪਟਨ ਵਿੱਚ ਹੋਏ ਖਾਲਿਸਤਾਨੀ ਤੇ ਹਿੰਦੂ ਮੰਦਰ ਦੇ ਬਾਹਰ ਭਾਰੀ ਇਕੱਠ ਹੋਇਆ ਤੇ ਇਸ ਦੇ ਉਲਟ ਵਿੱਚ ਹਿੰਦੂਆਂ ਵੱਲੋਂ ਵੀ ਸਿੱਖਾਂ ਦੇ ਗੁਰਦੁਆਰੇ ਦੇ ਬਾਹਰ ਭਾਰੀ ਭੀੜ ਇਕੱਠੀ ਕੀਤੀ ਗਈ। ਇਸ ਸੰਬੰਧ ਵਿੱਚ ਇੱਕ ਮਤਾ ਪਹਿਲਾਂ ਹੀ ਮਿਸੀਸਾਗਾ ਸਿਟੀ ਕੌਂਸਲ ਵੱਲੋਂ ਪਾਸ ਕੀਤਾ ਗਿਆ ਤੇ ਇਹ ਮਤਾ ਸ਼ਹਿਰ ਦੇ ਕੌਂਸਲ ਦੀਪਕ ਡੇਮੇਲਾ ਦੁਆਰਾ ਪੇਸ਼ ਕੀਤਾ ਗਿਆ। ਕੌਂਸਲ ਨੇ ਦਸ ਮੈਂਬਰਾਂ ਨੇ ਇਸ ਦੇ ਹੱਕ ਵਿੱਚ ਵੋਟਾਂ ਪਾਈਆਂ ਤੇ ਇਸ ਨੇ ਵਿਰੋਧ ਨਹੀਂ ਕੀਤਾ ਤੇ ਕਿਸੇ ਦੇ ਵਿਰੋਧ ਵੱਲੋਂ ਨਾ ਹੋਣ ਵੱਲੋਂ ਇਹ ਪਤਾ ਮਤਾ ਜੋ ਪਾਸ ਕਰ ਦਿੱਤਾ ਗਿਆ। ਇਸ ਦੇ ਬੀਤਣ ਦੇ ਬਾਅਦ ਡੇਮੇਲਾ ਨੇ ਐਕਸ ਤੇ ਪੋਸਟ ਪਾ ਕੇ ਕੌਂਸਲ ਸਟਾਫ ਨੂੰ ਇੱਕ ਉਪ ਨਿਯਮ ਲਾਗੂ ਕਰਨ ਦੇ ਦਿਸ਼ਾ ਨਿਰਦੇਸ਼ ਜਾਰੀ ਕਰੇਗੀ, ਜੋ ਸਾਰੇ ਪੂਜਾ ਸਥਾਨਾਂ ਦੇ ਸਾਹਮਣੇ ਵਿਰੋਧ ਪ੍ਰਦਰਸ਼ਨ ਪਾਬੰਦੀ ਲਾਉਣ ਦੀ ਹੈ ਤੇ ਇਹ ਲੀਡਰਸ਼ਿਪ ਹੈ। ਮਤੇ ਵਿੱਚ ਕਿਹਾ ਗਿਆ ਕਿ ਸ਼ਹਿਰ ਦੇ ਸਟਾਫ ਨੂੰ ਇੱਕ ਉਪ ਕਾਨੂੰਨ ਨੂੰ ਲਾਗੂ ਕਰਨ ਦੀ ਸੰਭਾਵਨਾ ਤੇ ਵਿਚਾਰ ਕਰਨ ਲਈ ਨਿਰਦੇਸ਼ ਦਿੱਤਾ ਜਾਵੇਗਾ, ਜੋ ਜਲਦੀ ਤੋਂ ਜਲਦੀ ਪੂਜਾ ਸਥਾਨਾਂ ਦੇ ਸੌ ਮੀਟਰ ਦੇ ਅੰਦਰ ਵਾਜਬ ਦੂਰੀ ਦੇ ਅੰਦਰ ਪ੍ਰਦਰਸ਼ਨ ਦੀ ਮਨਾਹੀ ਕਰਦਾ। ਬਰੈਂਪਟਨ ਸਿਟੀ ਕੌਂਸਲ ਵੱਲੋਂ ਵੀ ਇਸ ਤਰ੍ਹਾਂ ਦਾ ਬਾਅਦ ਵਿੱਚ ਮਸਲਾ ਮਤਾ ਪਾਸ ਕੀਤਾ ਗਿਆ। ਮਿਸੀਸਾਗਾ ਮੋਸ਼ਨ ਇੱਕ ਸਾਬਕਾ ਸੂਬੇ ਕੈਬਨਿਟ ਮੰਤਰੀ ਦੁਆਰਾ ਪੇਸ਼ ਕੀਤਾ ਗਿਆ ਸੀ। ਉਸ ਦੀ ਸਹਿਯੋਗੀ ਨੈਟਲੀ ਹਾਰਟ ਦੁਆਰਾ ਸਮਰਥਨ ਕੀਤਾ ਗਿਆ ਸੀ। ਇਹ ਤਿੰਨ ਨਵੰਬਰ ਨੂੰ ਬਰੈਂਪਟਨ ਵਿੱਚ hindu sabha mandir ਤੇ ਖਾਲਿਸਤਾਨੀ ਪੱਖੀ ਕੱਟੜਪੰਥੀਆਂ ਦੁਆਰਾ ਹਿੰਸਕ ਹਮਲੇ ਤੋਂ ਬਾਅਦ, ਜਦੋਂ ਉਹ ਟੋਰਾਂਟੋ ਵਿੱਚ ਭਾਰਤ ਦੇ consulate ਅਧਿਕਾਰੀਆਂ ਦੁਆਰਾ ਸੰਬੰਧਿਤ ਮੰਦਰਾਂ ਦੇ ਅਹਾਤੇ ਵਿੱਚ ਕੌਂਸਲ ਦੇ ਕੈਂਪ ਦਾ ਵਿਰੋਧ ਪ੍ਰਦਰਸ਼ਨ ਕਰ ਰਹੇ ਸਨ। ਉਸ ਹਿੰਸਕ ਘਟਨਾ ਤੋਂ ਬਾਅਦ ਮਾਲਟਨ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਸਭਾ ਗੁਰਦੁਆਰੇ ਦੇ ਉਸ ਰਾਤ ਵਿਰੋਧ ਪ੍ਰਦਰਸ਼ਨ ਹੋਏ। hindu sabha mandir ਨੇ ਅਗਲੇ ਦਿਨ ਹਿੰਸਾ ਦੇ ਖਿਲਾਫ ਇੱਕ ਰੈਲੀ ਕੱਢੀ। ਮਿਸੀਸਾਗਾ ਮੋਸ਼ਨ ਨੇ ਕਿਹਾ ਹੈ ਕਿ ਪੂਜਾ ਸਥਾਨਾਂ ਦੇ ਸਾਹਮਣੇ ਅਜਿਹੇ ਵਿਰੋਧ ਪ੍ਰਦਰਸ਼ਨ ਭਾਵੇਂ ਸ਼ਾਂਤਮਈ ਢੰਗ ਨਾਲ ਇੱਕ ਡਰਾਉਣੀ ਰੁਕਾਵਟ ਪੈਦਾ ਕਰ ਸਕਦੇ ਨੇ, ਜਿਸ ਨੂੰ ਪੂਜਾ ਸਥਾਨ ਤੱਕ ਪਹੁੰਚਣ ਦਾ ਲਾਂਘਾ ਪੈ ਸਕਦਾ ਹੈ। ਤੇ ਮਤੇ ਪਾਸ ਹੋਣ ਤੋਂ ਬਾਅਦ ਕੌਂਸਲ ਦੇ ਸਾਹਮਣੇ ਅਸਤੀਫਾ ਦੇਣ ਵਾਲੇ ਇੱਕ Canadian Hindu Chamber of Commerce ਦੇ ਪੁਸ਼ਕਾਗਰ ਸ਼ਰਮਾ ਵੀ ਸ਼ਾਮਲ ਸਨ। ਸ਼ਰਮਾ ਨੇ ਕਿਹਾ ਕਿ ਉਹ ਫੈਸਲਾ ਦੇ ਉਸ ਫੈਸਲੇ ਦਾ ਪੂਰਾ ਸਮਰਥਨ ਕਰਦੇ ਨੇ। ਪਿਛਲੇ ਹਫ਼ਤੇ hindu sabha mandir ਤੇ ਸ਼ਰਧਾਲੂਆਂ ਦੇ ਹਮਲੇ ਤੋਂ ਬਾਅਦ ਇਹ ਸਪਸ਼ਟ ਹੈ ਕਿ ਅਜਿਹੇ ਸਥਾਨਾਂ ਨੂੰ ਕਿਸੇ ਵੀ ਹਿੰਸਾ ਜਾਂ ਡਰਾਵੇ ਤੋਂ ਮੁਕਤ ਪੂਜਾ ਤੇ ਪ੍ਰਤੀਬਿੰਬ ਲਈ ਅਸਥਾਨ ਰਹਿਣਾ ਚਾਹੀਦਾ ਹੈ।
ਤੇ ਉਸਨੇ ਇਹ ਵੀ ਕਿਹਾ ਕਿ ਉਹ ਇੱਕ ਉਪਾਸ ਸਨਮਾਨਜਨਕ ਸੰਮਿਲਿਤ ਵਾਤਾਵਰਣ ਨੂੰ ਉਤਸ਼ਾਹਤ ਕਰਨ ਵਿੱਚ ਮਦਦ ਕਰੇਗਾ, ਜਿਸ ਨਾਲ ਹੋਰ ਸ਼ਾਂਤੀ ਅਤੇ ਸੁਰੱਖਿਆ ਆਪਣੇ ਵਿਸ਼ਵਾਸ ਦਾ ਅਭਿਆਸ ਕਰੇ। ਜੀਟੀਏ ਦੇ ਦੋ ਮੰਦਰ, ਬਰੈਂਪਟਨ ਤ੍ਰਿਵੇਣੀ ਮੰਦਰ ਤੇ ਮਿਸੀਸਾਗਾ ਵਿੱਚ ਟੋਰਾਂਟੋ ਕਾਲੀਬਾਰੀ ਨੇ ਸੋਮਵਾਰ ਨੂੰ ਘੋਸ਼ਣਾ ਕੀਤੀ ਹੈ ਕਿ ਉਹ ਸੁਰੱਖਿਆ ਨੂੰ ਲੈ ਕੇ ਚਿੰਤਾ ਦੇ ਕਾਰਨ ਇਸ ਹਫ਼ਤੇ ਨਿਰਧਾਰਤ ਕੌਂਸਲ ਕੈਂਪਾਂ ਨੂੰ ਰੱਦ ਕਰਨਗੇ। ਮੰਗਲਵਾਰ ਨੂੰ ਕੈਨੇਡੀਅਨ ਕਾਨੂੰਨ ਲਾਗੂ ਕਰਨ ਵਾਲਿਆਂ ਨੇ ਕਿਹਾ ਹੈ ਕਿ ਉਹ ਉਸ ਨੂੰ ਗ੍ਰੇਟਰ ਟੋਰਾਂਟੋ ਜੀਟੀਏ ਏਰੀਆ ਪੂਜਾ ਸਥਾਨਾਂ ਦੇ ਵਿਰੁੱਧ ਕਿਸੇ ਵੀ ਸਿੱਧੀ ਧਮਕੀ ਦੀ ਸੂਚਨਾ ਨਹੀਂ ਮਿਲੀ, ਪਰ ਤਣਾਅ ਨੂੰ ਘੱਟ ਕਰਨ ਲਈ ਭਾਰਤੀ ਕੌਂਸਲ ਕੈਂਪਾਂ ਨੂੰ ਮੁਲਤਵੀ ਕਰ ਦਿੱਤਾ ਗਿਆ। ਪੀਲ ਰੀਜਨ ਪੁਲਿਸ ਨੇ ਬੁੱਧਵਾਰ ਨੂੰ ਇੱਕ ਜਾਰੀ ਬਿਆਨ ਵਿੱਚ ਕਿਹਾ ਕਿ ਇਹ ਗੱਲ ਕਹੀ ਹੈ ਕਿ ਪੀਲ ਰੀਜਨ ਪੁਲਿਸ ਕਮਿਊਨਿਟੀ ਦੀਆਂ ਚਿੰਤਾਵਾਂ ਤੋਂ ਜਾਣੂ ਆ, ਖਾਸ ਤੌਰ ਤੇ ਪੂਜਾ ਸਥਾਨ ਪ੍ਰਦਰਸ਼ਨ ਤੇ ਮੰਨੀਆਂ ਜਾਂਦੀਆਂ ਧਮਕੀਆਂ ਬਾਰੇ। ਪੀਲ ਰੀਜਨ ਪੁਲਿਸ ਨੇ ਸਪਸ਼ਟ ਕਰਨਾ ਚਾਹੁੰਦੀ ਹੈ ਕਿ ਸਾਨੂੰ ਪੀਲ ਖੇਤਰ ਵਿੱਚ ਕਿਸੇ ਵੀ ਧਾਰਮਿਕ ਸਥਾਨ ਦੇ ਖਿਲਾਫ ਕੋਈ ਸਿੱਧੀ ਧਮਕੀ ਨਹੀਂ ਮਿਲੀ ਹੈ। ਪੀਲ ਖੇਤਰ ਵਿੱਚ ਬਰੈਂਪਟਨ ਤੇ ਮਿਸੀਸਾਗਾ ਦੇ ਕਸਬੇ ਨੇ। ਆਪਣੇ ਬਿਆਨ ਵਿੱਚ P R C R C M P ਨੇ ਵੀ ਕਿਹਾ ਕਿ ਕੌਂਸਲ consulate ਨੂੰ ਜੋਖਮਾਂ ਨੂੰ ਘਟਾਉਣ ਲਈ ਕੰਮ ਕਰਨ ਤੇ ਭਾਰਤ consulate ਜਨਰਲ ਦੇ ਨਾਲ ਨਾਲ ਪੂਜਾ ਸਥਾਨਾਂ ਨੂੰ ਕਮਿਊਨਿਟੀ ਸੈਂਟਰਾਂ ਦੇ ਵਿੱਚ ਸੰਪਰਕ ਨਹੀਂ। ਅੱਗੇ ਇਹ ਵੀ ਕਿਹਾ ਗਿਆ, ਕਮਿਊਨਿਟੀ ਵਿੱਚ ਮੌਜੂਦਾ ਤਣਾਅ ਨੂੰ ਜਨਤਕ ਸੁਰੱਖਿਆ ਬਣਾਈ ਰੱਖਣ ਵਿੱਚ ਦਿਲਚਸਪੀ ਦੇ ਮੱਦੇਨਜ਼ਰ ਆਯੋਜਕਾਂ ਦੇ ਸਹਿਮਤੀ ਦਿੱਤੀ ਤੇ ਤਣਾਅ ਨੂੰ ਘੱਟ ਕਰਨ ਦੇ ਭਾਈਚਾਰੇ ਦੇ ਇੱਕ ਨਕਾਰਾਤਮਕ ਪ੍ਰਭਾਵ ਨੂੰ ਸੀਮਿਤ ਕਰਨ ਦੇ ਲਈ ਕੌਂਸਲ ਕੈਂਪਾਂ ਵਿੱਚ ਬਾਅਦ ਵਿੱਚ ਮਿਤੀ ਦੀ ਮੁਲਤਵੀ ਕੀਤਾ ਜਾਵੇਗਾ। ਇਸ ਨੇ ਇਹ ਵੀ ਕਿਹਾ ਹੈ ਕਿ ਇਸ ਨੇ ਜਨਤਾ ਨੂੰ ਭਰੋਸਾ ਦਿਵਾਇਆ ਕਿ ਪੂਜਾ ਸਥਾਨਾਂ ਦੇ ਆਲੇ ਦੁਆਲੇ ਮੌਜੂਦਗੀ ਵਧਾ ਦਿੱਤੀ ਗਈ ਹੈ ਤੇ ਸੁਰੱਖਿਆ ਚਿੰਤਾਵਾਂ ਨੂੰ ਹੱਲ ਕਰਨ ਦੇ ਤਣਾਅ ਨੂੰ ਘਟਾਉਣ ਲਈ ਕਮਿਊਨਿਟੀ ਨੇਤਾਵਾਂ ਨੇ ਸੰਗਠਿਤ ਸਥਾਨਕ ਹਿੱਸੇਦਾਰੀਆਂ ਸਰਗਰਮੀ ਦੇ ਨਾਲ ਜੁੜਿਆ ਹੋਇਆ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।